ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਸ਼ਾਮ ਦੇ ਸਾਢੇ ਛੇ ਵਜੇ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਤੁਹਾਡੇ ਕਾਫੀ ਸਵਾਲ ਆਏ ਸੀ ਕਿ ਠੰਡ ਕਦੋਂ ਕੁ ਜ਼ੋਰ ਫੜੂਗੀ ਤੇ ਐਤਕੀ ਠੰਡ ਕਿੰਨੀ ਕੁ ਪਊਗੀ, ਐਤਕੀ ਸਮੋਗ ਜਿਹੜਾ ਉਹ ਧੁੰਦਲਾ ਜਿਹਾ ਹੋ ਜਾਂਦਾ ਕੰਮ ਉਹ ਕਦੋਂ ਹੋਊਗਾ, ਏਅਰ ਪੋਲੂਸ਼ਨ ਕਦੋਂ ਕੁ ਘਟੂਗਾ, ਮੀਂਹ ਪੈ ਸਕਦਾ ਨਹੀਂ ਪੈ ਸਕਦਾ। ਸਭ ਤੋਂ ਇੰਟਰਸਟਿੰਗ ਗੱਲ, ਅੱਜ ਦਿੱਲੀ ਦੇ ਵਿੱਚ ਨਕਲੀ ਮੀਂਹ ਪਵਾਉਣ ਦਾ ਟਰਾਇਲ ਚੱਲ ਰਿਹਾ ਹੈਗਾ, ਕੀ ਉੱਥੇ ਮੀਂਹ ਪਊਗਾ ਜਾਂ ਨਹੀਂ ਪਊਗਾ, ਇਹਦੀ ਗੱਲ ਆਖਰ ਚ ਕਰਾਂਗੇ। ਸਭ ਤੋਂ ਪਹਿਲਾਂ ਤਾਪਮਾਨ ਦੀ ਗੱਲ ਕਰ ਲਈਏ ਤਾਂ ਤਾਪਮਾਨ ਅੱਜ ਤੜਕਸਾਰ ਜਿਹੜਾ ਪੰਜਾਬ ਦਾ ਬਹੁਤੀਆਂ ਥਾਵਾਂ ਤੇ ਪੰਦਰਾਂ ਤੋਂ ਅਠਾਰਾਂ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਰਿਕਾਰਡ ਹੋਇਆ। ਹਾਲਾਂਕਿ ਇੱਕਾ ਦੁੱਕਾ ਥਾਵਾਂ ਤੇ ਪੰਦਰਾਂ ਡਿਗਰੀ ਸੈਲਸੀਅਸ ਤੋਂ ਥੱਲੇ ਵੀ ਤਾਪਮਾਨ ਰਿਕਾਰਡ ਹੋਇਆ। ਹਰਿਆਣੇ ਦੇ ਵਿੱਚ ਅੱਜ ਸਵੇਰੇ ਤੜਕਸਾਰ ਤਾਪਮਾਨ ਸੀ ਜਿਹੜਾ ਘੱਟੋ ਘੱਟ ਉਹ ਸਤਾਰਾਂ ਤੋਂ ਇੱਕੀ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਰਿਕਾਰਡ ਹੋਇਆ, ਕਿਉਂਕਿ ਕੁਝ ਕੁ ਹਿੱਸਿਆਂ ਤੋਂ ਉੱਥੇ ਉਚੇਰੀ ਬੱਦਲਵਾਈ ਸੀ। ਦੁਪਹਿਰ ਵੇਲੇ ਜਿਹੜਾ ਪੰਜਾਬ ਦਾ ਵੱਧ ਤੋਂ ਵੱਧ ਤਾਪਮਾਨ ਉਨੱਤੀ ਤੋਂ ਬੱਤੀ ਡਿਗਰੀ ਸੈਲਸੀਅਸ ਦੇ ਵਿੱਚ ਬਹੁਤੀ ਥਾਵਾਂ ਤੇ ਰਿਕਾਰਡ ਹੋਇਆ। ਹਰਿਆਣੇ ਦੇ ਵਿੱਚ ਪੱਚੀ ਤੋਂ ਤੀਹ ਡਿਗਰੀ ਸੈਲਸੀਅਸ ਦੇ ਵਿੱਚ ਰਿਕਾਰਡ ਹੋਇਆ। ਇਹ ਦਿਨਾਂ ਦੇ ਤਾਪਮਾਨ ਦੇ ਵਿੱਚ ਆਉਂਦੇ ਦਿਨਾਂ ਦੇ ਦੌਰਾਨ ਕੁਝ ਖਾਸ ਫਰਕ ਪੈਣ ਦੇ ਆਸਾਰ ਨਹੀਂ ਜਾਪ ਰਹੇ, ਕਿਉਂਕਿ ਹਵਾ ਦੇ ਵਿੱਚ ਪੋਲੂਸ਼ਨ ਬਹੁਤ ਜ਼ਿਆਦਾ ਲਟਕਦਾ ਫਿਰ ਰਿਹਾ ਹੈਗਾ। ਸੋ ਇਹਦੇ ਵਿੱਚ ਕੋਈ ਵੱਡੇ ਪੱਧਰ ਤੇ ਗਿਰਾਵਟ ਆਉਂਦੀ ਨਹੀਂ ਜਾਪ ਰਹੀ। ਰਾਤਾਂ ਦੇ ਤਾਪਮਾਨ ਦੇ ਵਿੱਚ ਹਾਲਾਂਕਿ ਚਾਰ ਪੰਜ ਨਵੰਬਰ ਤੋਂ ਥੋੜੀ ਜਿਹੀ ਗਿਰਾਵਟ ਜ਼ਰੂਰ ਆਊ, ਪਰ ਉਹ ਵੀ ਕੋਈ ਦੋ ਡਿਗਰੀ ਢਾਈ ਡਿਗਰੀ ਇੰਨੀ ਕੁ ਗਿਰਾਵਟ ਆਉਣ ਦੇ ਆਸਾਰ ਹੋਣਗੇ। ਪੋਲੂਸ਼ਨ ਹੋਣੀ ਦਸ ਨਵੰਬਰ ਤੱਕ ਤਾਂ ਘੱਟੋ ਘੱਟ ਇੱਥੇ ਘੁੰਮਦੇ ਘੁਮਾਉਂਦੇ ਰਹਿਣਗੇ। ਸ਼ਾਮਾਂ ਇਸ ਤਰ੍ਹਾਂ ਧੁੰਦਲੀਆਂ ਹੋਣਗੀਆਂ, ਸਵੇਰਾਂ ਹਲਕੀਆਂ ਜਾਂ ਠੀਕ ਹੋਣਗੀਆਂ, ਇਦਾਂ ਹੁੰਦਾ ਜਿਹੜਾ ਜਾਪ ਰਿਹਾ। ਮੀਂਹ ਵਾਲੇ ਪੱਖ ਤੋਂ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਹਿੱਸਿਆਂ ਦੇ ਵਿੱਚ ਕੋਈ ਵੀ ਫਿਲਹਾਲ ਵੱਡੇ ਪੱਧਰ ਦਾ ਸਿਸਟਮ ਆਉਣ ਵਾਲੇ ਦਿਨਾਂ ਦੌਰਾਨ ਆਉਂਦਾ ਜਾਪ ਨਹੀਂ ਰਿਹਾ। ਇਸ ਕਰਕੇ ਜਿਹੜੇ ਜਿਹੜੇ ਵੀ ਕਾਰਜ ਉਲੀਕੇ ਹੋਏ ਨੇ ਸਹਿਜ ਮਤੇ ਨਾਲ ਤੁਸੀਂ ਉਹਨਾਂ ਨੂੰ ਨੇਪਰੇ ਜਿਹੜਾ ਚਾੜ੍ਹਦੇ ਰਹਿ ਸਕਦੇ ਹੋਗੇ। ਦਿੱਲੀ ਦੇ ਵਿੱਚ ਅੱਜ ਜਿਹੜਾ ਨਕਲੀ ਮੀਂਹ ਪਾਉਣ ਦੇ ਲਈ ਟਰਾਇਲ ਹੋਇਆਗਾ, ਪਰ ਸਾਡੇ ਮੁਤਾਬਕ ਜਾਣੀ ਕਿ ਮੌਸਮ ਦਾ ਵੈਦਰ ਟੀਮ ਦੇ ਮੁਤਾਬਕ ਉਹ ਕੋਈ ਬਹੁਤਾ ਜ਼ਿਆਦਾ ਸਕਸੈਸਫੁਲ ਹੋਣ ਦੇ ਆਸਾਰ ਨਹੀਂ ਹੈਗੇ, ਕਿਉਂਕਿ ਹਵਾ ਦੇ ਵਿੱਚ ਨਮੀ ਦੀ ਮਾਤਰਾ ਉਨੀ ਨਹੀਂ ਹੈਗੀ ਤੇ ਦਿੱਲੀ ਦੇ ਉੱਪਰ ਜਿਹੜੇ ਬਣੇ ਹੋਏ ਬੱਦਲ ਨੇ ਉਹ ਉਸ ਕੈਟਾਗਰੀ ਦੇ ਨਹੀਂ ਹੈਗੇ ਜਿਨ੍ਹਾਂ ਦੇ ਵਿੱਚ ਛਿੜਕਾਅ ਕਰਕੇ ਨਕਲੀ ਢੰਗ ਨਾਲ ਮੀਂਹ ਪਵਾਇਆ ਜਾ ਸਕਦਾ ਹੋਵੇ। ਕੁਝ ਕੁ ਇਲਾਕਿਆਂ ਦੇ ਵਿੱਚ ਜੇਕਰ ਕਣੀਆਂ ਪੈ ਜਾਂਦੀਆਂ ਨੇ ਜਾਂ ਹਲਕਾ ਛਰਾਟਾ ਪੈ ਜਾਂਦਾ, ਉਹ ਗੱਲ ਵੱਖਰੀ ਆ, ਪਰ ਉਹਦੇ ਨਾਲ ਦਿੱਲੀ ਨੂੰ ਪੋਲੂਸ਼ਨ ਤੋਂ ਨਿਜਾਤ ਜਿਹੜੀ ਨਹੀਂ ਮਿਲਦੀ ਜਾਪ ਰਹੀ। ਜਿੱਥੇ ਜਿਹੜਾ ਇਸ ਵੇਲੇ ਲਹਿੰਦੇ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ, ਰਾਜਸਥਾਨ ਦੇ ਨਾਲੀ ਬੈੱਡ ਦੇ ਇਲਾਕਿਆਂ ਦੇ ਵਿੱਚ, ਹਰਿਆਣੇ ਦੇ ਵਿੱਚ, ਐਮਪੀ ਦੇ ਵਿੱਚ, ਯੂਪੀ ਦੇ ਵਿੱਚ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲੱਗ ਰਹੀ ਆ। ਉੱਥੇ ਟ੍ਰੈਫਿਕ ਦਾ ਵੀ ਜਿਹੜਾ ਪੋਲੂਸ਼ਨ ਹਵਾ ਦੇ ਵਿੱਚ ਮਿਕਸ ਅਪ ਹੋ ਰਿਹਾ ਹੈਗਾ। ਮੌਸਮ ਡਰਾਈ ਹੋ ਚੁੱਕਿਆ, ਸੜਕਾਂ ਦੇ ਕਿਨਾਰੇ ਟੁੱਟੀਆਂ ਹੋਈਆਂ ਸੜਕਾਂ ਤੇ ਜਿਹੜੇ ਵਹੀਕਲ ਚੱਲਦੇ ਆ ਲਗਾਤਾਰ ਡਸਟ ਉੱਡ ਕੇ ਹਵਾ ਦੇ ਵਿੱਚ ਜਿਹੜੀ ਰਲਦੀ ਜਾ ਰਹੀ ਹੈ ਤੇ ਉਸ ਤੋਂ ਇਲਾਵਾ ਇੰਡਸਟਰੀ ਦਾ ਪੋਲੂਸ਼ਨ ਲਗਾਤਾਰ ਇੱਥੇ ਹਵਾ ਦੇ ਵਿੱਚ ਜਿਹੜਾ ਸਟੇਬਲ ਹੋ ਰਿਹਾ ਹੈਗਾ। ਤੇ ਅਸੀਂ ਠੰਡ ਦੇ ਦੌਰ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਠੰਡ ਦੇ ਦੌਰ ਦੇ ਵਿੱਚ ਹਵਾ ਅਪਰ ਲਿਫਟ ਕਰਨਾ ਬੰਦ ਕਰ ਦਿੰਦੀ ਆ ਤੇ ਉੱਪਰੋਂ ਹਵਾ ਉਲਟਾ ਥੱਲੇ ਡਿੱਗਣਾ ਸ਼ੁਰੂ ਕਰ ਦਿੰਦੀ ਆ। ਸੋ ਇਹ ਸਾਰੇ ਕਾਰਨਾਂ ਕਰਕੇ ਲਗਭਗ ਦਸ ਨਵੰਬਰ ਤੱਕ ਪੋਲੂਸ਼ਨ ਦੀ ਜਿਹੜੀ ਸਥਿਤੀ ਆ ਉਹ ਇਸੇ ਤਰ੍ਹਾਂ ਹੀ ਜਿਹੜਾ ਉੱਤਰ ਪੱਛਮੀ ਭਾਰਤ ਦੇ ਵਿੱਚ ਰਹਿੰਦੀ ਜਾਪ ਰਹੀ ਆ। ਹਾਲਾਂਕਿ ਭਾਰਤ ਦੇ ਹੋਰਨਾਂ ਖੇਤਰਾਂ ਦੇ ਵਿੱਚ ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਹੋਇਆ ਲੋ ਪ੍ਰੈਸ਼ਰ ਦਾ ਏਰੀਆ ਜਾਂ ਅਰਬ ਸਾਗਰ ਦੇ ਵਿੱਚ ਬਣਿਆ ਹੋਇਆ ਲੋ ਪ੍ਰੈਸ਼ਰ ਦਾ ਏਰੀਆ ਜ਼ਰੂਰ ਪ੍ਰਭਾਵਿਤ ਅਗਲੇ ਤਿੰਨ ਚਾਰ ਦਿਨਾਂ ਦੇ ਦੌਰਾਨ ਕਰਦਾ ਰਹੂਗਾ। ਉਹ ਚਾਹੇ ਕੇਰਲਾ, ਚਾਹੇ ਤਾਮਿਲਨਾਡੂ, ਚਾਹੇ ਆਂਧਰਾ, ਚਾਹੇ ਉੜੀਸਾ ਜਾਂ ਭਾਰਤ ਦੇ ਹੋਰ ਖੇਤਰ ਨੇ, ਪਰ ਪੰਜਾਬ ਹੋਇਆ ਤੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੋਏ, ਇਹਨਾਂ ਖੇਤਰਾਂ ਦੇ ਵਿੱਚ ਆਉਂਦੇ ਕਾਫੀ ਦਿਨ ਮੌਸਮ ਮੁੱਖ ਤੌਰ ਤੇ ਖੁਸ਼ਕ ਰਹਿਣ ਦੇ ਅਸਾਰ ਨੇ। ਚਾਰ ਪੰਜ ਨਵੰਬਰ ਤੋਂ ਕੁਝ ਕੁ ਇਲਾਕਿਆਂ ਦੇ ਵਿੱਚ, ਹਰਿਆਣੇ ਦੇ ਹੋ ਸਕਦੇ ਨੇ ਜਾਂ ਪੰਜਾਬ ਦੇ ਹੋ ਸਕਦੇ ਨੇ, ਕਿਤੇ ਨਾ ਕਿਤੇ ਸਮੋਗ ਬਣਨ ਦੇ ਅਸਾਰ ਹੋਣਗੇ, ਜਦੋਂ ਟ੍ਰੈਫਿਕ ਦੇ ਵਿੱਚ ਸਵੇਰ ਵੇਲੇ ਥੋੜਾ ਜਿਹਾ ਸਲੋ ਚੱਲਣ ਦੀ ਜ਼ਰੂਰਤ ਹੋਊਗੀ। ਦਿੱਲੀ ਦੇ ਵਿੱਚ ਟ੍ਰਾਇਲ ਕਰ ਲਿਆ, ਚੰਗੀ ਗੱਲ ਆ, ਪਰ ਇਹ ਕੋਈ ਬਹੁਤੇ ਵੱਡੇ ਪੱਧਰ ਤੇ ਸਕਸੈਸਫੁਲ ਹੁੰਦਾ ਸਾਨੂੰ ਜਿਹੜਾ Mausam The Weather team ਨੂੰ ਨਹੀਂ ਜਾਪ ਰਿਹਾ। ਜੇਕਰ ਹੁੰਦਾ ਤਾਂ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਭਾਈ ਵਧਾਈਆਂ ਹੋਣਗੀਆਂ। ਜੁੜੇ ਰਹੋ Mausam The Weather channel ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।